ਵਾਹਿਗੁਰੂ ਜੀ। ਧਰਮਾਂ ਦੇ ਠਾਂਡੇ ਦਰਬਾਰ, ਤੁਧ ਬਿਨਾ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਤਰ ਜੀਅਰੇ ਇਕ ਟੇਕ ਤੂੰ ਲਾਹੇ ਵਿਡਾਣੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ। ਕਰਮ ਨ ਜਾਣਾ, ਧਰਮ ਨ ਜਾਣਾ, ਲੋਭੀ ਮਾਇਆ ਧਾਰੀ। ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ। ਕਰਮ ਨਾ ਜਾਣਾ, ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਬਿੰਦ ਕਾ, ਏ ਰਾਖੋ ਪੈਜ ਤੁਮਾਰੀ। ਹਰ ਜੀਉ ਨਿਮਾਣਿਆ ਤੂੰ ਮਾਣਾ, ਨਚੀਜਿਆ ਚੀਜ ਕਰੇ ਮੇਰਾ ਗੋਬਿੰਦ। ਤੇਰੀ ਕੁਦਰਤ ਕੋ ਕੁਰਬਾਣਾ। ਰਹਾਉ। ਜੈਸਾ ਬਾਲਕ ਭਾਈ ਸੋ ਭਾਈ, ਲੱਖ ਅਪਰਾਧ ਕਮਾਵੈ। ਕਰ ਉਪਦੇਸ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਅਵਗਣ ਬਖਸ਼ ਲਈ ਪ੍ਰਭ ਆਗੈ ਮਾਰਗ ਪਾਵੈ। ਹਰਿ ਅੰਤਰਜਾਮੀ ਸਭ ਵਿਧ ਜਾਣੈ, ਤਾ ਕਿਸ ਪੈ ਆਖ ਸੁਣਾਈਐ। ਕਹਿੜਾ ਕਥਨ ਨਾ ਭੀਜੈ ਗੋਬਿੰਦ, ਹਰਿ ਭਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੀ ਦੇਖੀ, ਇਕ ਤੇਰੀ ਓਟ ਰਹਾਈਐ। ਹੋਏ ਦਿਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੈ ਬੇਨਤੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਹਰ ਹਰ ਨਾਮ ਔਖਦ ਮੁਖ ਪਾਇਆ, ਜਨ ਨਾਨਕ ਸੁਖ ਬਸੰਤੀ। ਹੋਏ ਦਿਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੈ ਬੇਨਤੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਹਰ ਹਰ ਨਾਮ ਔਖਦ ਮੁਖ ਪਾਇਆ, ਜਨ ਨਾਨਕ ਸੁਖ ਵਸੰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ, ਵਡਭਾਗੇ ਹਾਂ ਸਤਿਗੁਰਾਂ ਦੇ ਦਰਸ਼ਨ ਕਰਕੇ। ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ, ਗੁਰੂ ਮਹਾਰਾਜ ਜੀ ਦੀ ਕਿਰਪਾ ਹੋਈ ਹੈ। ਜਿਸ ਪ੍ਰਕਾਰ ਕਹਿ ਲਈਏ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਜਦੋਂ ਉਹਦੀ ਨਿਗਾਹ, ਉਹਦੀ ਕਿਰਪਾ, ਉਹਦੀ ਬਖਸ਼ਿਸ਼ ਹੁੰਦੀ ਹੈ, ਫਿਰ ਸਤਿਗੁਰੂ ਜੀ ਤੁੱਠੇ ਹੁੰਦੇ ਹਨ, ਖੁਸ਼ ਹੁੰਦੇ ਹਨ। ਫਿਰ ਸਾਨੂੰ ਸਿਰ ਤੇ ਹੱਥ ਰੱਖਦੇ ਹਨ, ਕੋਈ ਨਾ ਕੋਈ ਸਾਨੂੰ ਖੁਸ਼ੀ ਦਿੰਦੇ ਹਨ। ਮਾਲਕ ਦੀ ਬਖਸ਼ਿਸ਼ ਕਿਰਪਾ ਹੈ।
ਉਸ ਦੀ ਕਿਰਪਾ ਦੇ ਨਾਲ ਬੱਚਿਆਂ ਨੇ ਆਹਰ ਕੀਤਾ ਕਿ ਬੱਚੇ ਦਾ ਜਨਮ ਦਿਹਾੜਾ ਮਨਾਉਣਾ ਹੈ। ਜਨਮ ਦਿਹਾੜੇ ਕਈ ਤਰ੍ਹਾਂ ਮਨਾਏ ਜਾਂਦੇ ਹਨ, ਦੇਖੋ ਦੇਖ, ਜੋ ਆਪਣੀ ਮਰਿਆਦਾ ਦੇ ਵਿੱਚ ਨਹੀਂ। ਜੋ ਸਿੱਖ ਕੌਮ ਦੀ ਮਰਿਆਦਾ ਹੈ, ਉਹ ਸਤਿਗੁਰੂ ਜੀ ਦੇ ਚਰਨ ਪਰਸਨੇ। ਜਿਸ ਤਰ੍ਹਾਂ ਅੱਜ ਆਪਾਂ ਸਤਿਗੁਰੂ ਜੀ ਦੀ ਛਤਰ ਛਾਇਆ ਹੇਠ ਸਾਰਾ ਪਰਿਵਾਰ ਬੈਠ ਕੇ ਬਾਪੂ ਦੇ ਨਾਲ ਜਨਮ ਦਿਨ ਬੱਚੇ ਦਾ ਮਨਾਇਆ ਹੈ। ਸਤਿਗੁਰੂ ਜੀ, ਸਾਡਾ ਕਾਕਾ ਜਸਮੀਤ ਸਿੰਘ ਅੱਜ ਇੰਨੇ ਸਾਲਾਂ ਦਾ ਹੋ ਗਿਆ ਹੈ, ਅੱਜ ਇੰਨੇ ਸਾਲਾਂ ਦਾ ਹੋ ਗਿਆ ਹੈ। ਇਹਦੀ ਅਰਦਾਸ ਬੇਨਤੀ ਸ਼ੁਰੂਆਤ ਦੀ ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਕਰਦੇ ਹਾਂ। ਸੱਚੇ ਪਾਤਸ਼ਾਹ, ਆਪ ਜੀ ਦੀ ਨਿਗਾਹ ਨਿਗਰਾਨੀ ਦੇ ਵਿੱਚ ਰੱਖਿਓ, ਸਿਰ ਤੇ ਕਿਰਪਾ ਦਾ ਹੱਥ ਰੱਖਿਓ, ਸਾਰਾ ਸਾਲ ਆਪ ਜੀ ਦੀ ਕਿਰਪਾ ਹੋਵੇ, ਚੜ੍ਹਦੀ ਕਲਾ ਹੋਵੇ ਸਦਾ ਦੇ ਲਈ। ਬੇਨਤੀਆਂ ਕਰਨੀਆਂ, ਸੱਚੇ ਪਾਤਸ਼ਾਹ, ਅਗਲੇ ਸਾਲ ਫੇਰ ਆਪ ਜੀ ਦੀ ਕਿਰਪਾ ਦੇ ਨਾਲ ਸੁੱਖ ਸ਼ਾਂਤੀ ਰਹੀ ਹੈ। ਵੇਖੋ ਸਤਿਗੁਰੂ ਜੀ ਦੀ ਕਿਰਪਾ ਬਖਸ਼ਿਸ਼, ਬਾਪੂ ਘਰ ਆਇਆ, ਬਾਣੀ ਪੜ੍ਹੀ, ਸਰਵਣ ਕੀਤੀ। ਕਿੰਨੇ ਪਾਠ ਸੁਖਮਨੀ ਸਾਹਿਬ ਜੀ ਦੇ ਹੋ ਗਏ, ਜਿੰਨੇ ਆਪਾਂ ਨੇ ਸਰਵਣ ਕੀਤੇ ਹਨ ਅਤੇ ਜਿੰਨਾ ਆਪਾਂ ਬਾਣੀ ਗਾਇਨ ਕੀਤੀ ਹੈ, ਉਹ ਸਾਰੇ ਜਿੰਨੇ ਵੀ ਬੈਠੇ ਹਾਂ, ਓਨੇ ਹੀ ਸੁਖਮਨੀ ਸਾਹਿਬ ਜੀ ਦੇ ਪਾਠ ਘਰ ਦੇ ਵਿੱਚ ਹੋ ਗਏ। ਫਿਰ ਸਤਿਗੁਰੂ ਜੀ ਦੀ ਪਵਿੱਤਰਤਾ, ਚਰਨ ਕਮਲ ਸਤਿਗੁਰਾਂ ਨੇ ਘਰ ਪਾ ਲਏ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਵੇਖੋ ਕਿੱਡੀ ਘਰ ਦੇ ਵਿੱਚ ਖੁਸ਼ੀ ਹੋਈ ਹੈ। ਤੇ ਸੰਗਤ ਨੇ ਪਹੁੰਚਣਾ, ਸੰਗਤ ਨੇ ਚਰਨ ਕਮਲ ਪਾਉਣੇ, ਸੰਗਤ ਰੂਪ ਹੋ ਕੇ ਆਪਾਂ ਆਏ ਤੇ ਆ ਕੇ ਫਿਰ ਸਾਰੀ ਸੰਗਤ ਦੀ ਬੇਨਤੀ ਕੀਤੀ ਆਪਾਂ, ਸੰਗਤ ਨੇ ਬੇਨਤੀਆਂ ਕੀਤੀਆਂ। ਇਹ ਤੇ ਜਿੱਥੇ ਹੁੰਦਾ ਕਿ ਆਪਾਂ ਮੋਮਬੱਤੀਆਂ ਲਾ ਲੈਣੀਆਂ ਸੀਗੀਆਂ ਤੇ ਕੋਈ ਕੇਕ ਕੱਟ ਦੇਣਾ ਸੀ, ਜਿਹੜੀ ਕਿ ਆਪਣੀ ਮਰਿਆਦਾ ਨਹੀਂ। ਉਹ ਕਿਸੇ ਦੀ ਮਰਿਆਦਾ ਹੈ, ਕੋਈ ਕੁਛ ਕਰੇ, ਕੋਈ ਕੁਛ ਮਨਾਵੇ। ਆਪਣੇ ਤਾਂ ਦੀਪਮਾਲਾ ਕੀਤੀਆਂ ਜਾਂਦੀਆਂ, ਜਦੋਂ ਘਰ ਦੇ ਵਿੱਚ ਖੁਸ਼ੀ ਆਵੇ ਨਾ, ਉਦੋਂ ਦੀਪਮਾਲਾ ਕੀਤੀ ਜਾਂਦੀ ਹੈ। ਉਦੋਂ ਫੂਕਾਂ ਮਾਰ ਕੇ ਬੱਤੀਆਂ ਬੁਝਾਈਆਂ ਨਹੀਂ ਜਾਂਦੀਆਂ, ਉਦੋਂ ਖੁਸ਼ੀ ਹੁੰਦੀ ਹੈ। ਸਾਡੀ ਜਿਹੜੀ ਮਰਿਆਦਾ ਹੈ, ਉਦੋਂ ਫਿਰ ਦੀਪਮਾਲਾ ਹੁੰਦੀਆਂ ਹਨ, ਉਦੋਂ ਖੁਸ਼ੀ ਹੁੰਦੀ ਹੈ। ਜਗਮਗ ਕਰਦਾ ਹੋਇਆ ਉਸ ਵਾਹਿਗੁਰੂ ਜੀ ਨੂੰ ਬੇਨਤੀਆਂ ਕਰਦੇ ਹਾਂ, ਸਾਡੇ ਘਰ ਵਿੱਚ ਚਰਨ ਕਮਲ ਪਾਓ, ਸਾਡੀ ਖੁਸ਼ੀ ਦੇ ਵਿੱਚ ਸਾਂਝ ਪਾਓ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਤਾਂ ਗੁਰੂ ਮਹਾਰਾਜ ਜੀ ਦੀ ਸੰਗਤ ਪਹੁੰਚੀ। ਸਤਿਗੁਰਾਂ ਦੇ ਨਾਲ ਸੰਗਤ ਨੇ ਚਰਨ ਕਮਲ ਪਾਏ। ਪਰਿਵਾਰ ਨੇ ਹੁਣ ਕੋਈ ਨਾ ਕੋਈ ਜਲ ਪਾਣੀ ਛਕਾਉਣਾ ਹੈ, ਚਾਹ ਪਾਣੀ ਛਕਾਉਣਾ ਹੈ। ਸੰਗਤ ਦੇ ਬਰਤਨ ਸਾਫ਼ ਕਰਨੇ ਹਨ, ਸੰਗਤ ਦੇ ਬਰਤਨ ਵੀ ਮਿਲ ਗਏ, ਜੋੜੇ ਸਾਫ਼ ਕਰਨੇ ਵੀ ਘਰ ਦੇ ਵਿੱਚ ਮਿਲ ਗਏ। ਵੇਖੋ ਕਿੱਡੀ ਕਿਰਪਾ, ਕਿੰਨਾ ਕੁਝ ਹੋ ਗਿਆ। ਤੇ ਜੇਕਰ ਆਪਾਂ ਬਸ ਤਾੜੀਆਂ ਮਾਰ ਕੇ ਤੇ ਫਤਿਹ ਕਰਕੇ ਤੇ ਘਰੋਂ ਘਰੀ ਚਲੇ ਜਾਂਦੇ, ਕੁਛ ਵੀ ਨਹੀਂ ਸੀ। ਹਰ ਇੱਕ ਗੁਰਸਿੱਖ ਨੂੰ, ਕਿਉਂਕਿ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ, ਭਜਨ ਹਰੇਕ ਘਰ ਦੇ ਵਿੱਚ ਹੋਣਾ ਚਾਹੀਦਾ। ਜਿਹਦੇ ਘਰ ਦੇ ਵਿੱਚ ਭਜਨ ਨਹੀਂ, ਜਿੱਥੇ ਵੀ ਭਜਨ ਨਹੀਂ, ਉੱਥੇ ਦੁੱਖਾਂ ਕਲੇਸ਼ਾਂ ਨੇ ਘੇਰੇ ਪਾਏ ਹੋਏ ਹਨ। ਹਰੇਕ ਥਾਂ ਹੀ ਆਪਾਂ ਗੁਰੂ ਘਰ ਜਾਂਦੇ ਹਾਂ ਨਾ, ਉੱਥੇ ਬਾਣੀ ਪੜ੍ਹੀ ਦੀ ਹੈ, ਸੰਗਤ ਸਾਰੀ ਇਕੱਠੀ ਹੋ ਕੇ ਭਜਨ ਕਰਦੀ ਹੈ, ਤਾਂ ਉੱਥੇ ਆਪਾਂ ਸ਼ਾਂਤੀ ਲੈਣ ਵਾਸਤੇ ਜਾਂਦੇ ਹਾਂ ਕਿ ਸਾਰੇ ਇੱਥੇ ਨਾ ਬਾਣੀ ਪੜ੍ਹਦੇ ਆ। ਇਹ ਭਜਨੀਕ, ਇਹ ਭਜਨ ਵਾਲਾ ਜਗ੍ਹਾ ਹੈ, ਇੱਥੇ ਸ਼ਾਂਤੀ ਆਉਂਦੀ ਹੈ। ਇੱਥੋਂ ਮੰਗਿਆ ਸਤਿਗੁਰੂ ਜੀ ਸਭ ਨੂੰ ਕੁਛ ਨਾ ਕੁਛ ਦਿੰਦੇ ਹਨ, ਜੋ ਮੰਗਦੇ ਹਾਂ ਉਹ ਝੋਲੀਆਂ ਭਰਦੀਆਂ ਹਨ। ਤੇ ਜਿੱਥੇ ਘਰ ਹੀ ਮੰਦਰ ਬਣ ਜਾਵੇ, ਜਿੱਥੇ ਪ੍ਰਮਾਤਮਾ ਦੀ ਖੁਸ਼ੀ ਹੋਵੇ, ਬਖਸ਼ਿਸ਼ ਹੋਵੇ, ਚੜ੍ਹਦੀ ਕਲਾ ਹੋਵੇ, ਤੇ ਫਿਰ ਉੱਥੇ ਸਾਰਾ ਕੁਛ ਹੀ ਪ੍ਰਾਪਤ ਹੋ ਜਾਂਦਾ ਹੈ। ਭਜਨ ਤੋਂ ਬਿਨਾਂ ਵਾਂਝੇ ਹਾਂ, ਸਭ ਤੋਂ ਵੱਡਾ ਕੰਮ ਇਹ ਆ, ਆਪਾਂ ਤੋਂ ਭਜਨ ਹੁੰਦਾ ਨਹੀਂ, ਹੋਰ ਸਾਰੇ ਕੰਮ ਕਰ ਲੈਂਦੇ ਆ ਪਰ ਭਜਨ ਨਹੀਂ ਹੁੰਦਾ। ਸੋ ਮਾਲਕ ਕਿਰਪਾ ਕਰੇ, ਬੇਨਤੀਆਂ ਕਰੇ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਜੋੜ ਲਓ। ਅਸੀਂ ਲੋਹਾ ਪਾਪੀ ਗੁਨਾਹੀ ਹਾਂ, ਪਰ ਤੁਸੀਂ ਲੱਕੜ ਦੇ ਨਾਲ, ਆਪ ਜੀ ਦੀ ਸੰਗਤ ਦੇ ਨਾਲ ਸਾਨੂੰ ਵੀ ਪਾਪੀਆਂ ਨੂੰ ਤਾਰ ਦੇਵੋ। ਕਿਰਪਾ ਕਰ ਲਓ, ਆਪ ਜੀ ਦੀ ਸੰਗਤ ਦੇ ਨਾਲ ਮਨਾ ਲਓ ਤੇ ਆਪ ਜੀ ਦੇ ਜਹਾਜ਼ੇ ਸਾਨੂੰ ਵੀ ਚਾੜ੍ਹ ਲਓ, ਕਿਰਪਾ ਕਰ ਦਿਓ। ਸੋ ਪਰਮਾਤਮਾ ਦੀ ਜਦੋਂ ਬਖਸ਼ਿਸ਼ ਹੁੰਦੀ ਹੈ, ਖੁਸ਼ੀ ਹੁੰਦੀ ਹੈ, ਉਦੋਂ ਫਿਰ ਪਰਮਾਤਮਾ ਦਾ ਸਿਮਰਨਾ ਆਪਣੇ ਆਪ ਜੁੜ ਜਾਂਦਾ ਹੈ। ਆਪਾਂ ਕਰੀਏ ਨਾ, ਆਪਾਂ ਕੁਛ ਨਹੀਂ ਕਰਦੇ, ਗੱਲਾਂ ਜਿੰਨੀਆਂ ਮਰਜ਼ੀ ਹੋ ਜਾਣ, ਆਪਾਂ ਇਕੱਠੇ ਹੋ ਕੇ ਬਹਿ ਗਏ, ਗੱਲਾਂ ਕਰ ਲਈਆਂ ਜਾਂ ਕੋਈ ਹੋਰ ਕੋਈ ਨਾ ਕੋਈ ਕਾਰ ਵਿਹਾਰ ਕਰ ਲਏ, ਹੋਰ ਦੁਨਿਆਵੀ ਤੁਰੇ ਫਿਰੇ, ਪਰ ਜਿਹੜਾ ਭਜਨ ਹੈ ਉਹਦੀ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਇਸ ਪਾਸੇ ਮੁਖ ਨਹੀਂ ਹੁੰਦਾ। ਜਦੋਂ ਪਰਮਾਤਮਾ ਦੀ ਕਿਰਪਾ ਬਖਸ਼ਿਸ਼ ਹੋ ਗਈ, ਰੋਜ਼ ਬੇਨਤੀਆਂ ਕੀਤੀਆਂ, ਤਾਂ ਇੱਕ ਦਿਨ ਉਸਨੇ ਆਪਣੀ ਗੋਦ ਦੇ ਵਿੱਚ ਲੈਣਾ। ਫਿਰ ਉਦੋਂ ਪਤਾ ਹੀ ਨਹੀਂ ਕਦੋਂ ਰਾਮ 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 ਰਾਮ, ਮਰੇ ਤੋਂ ਵੀ, ਮਰੇ ਮਰੇ ਤੋਂ ਵੀ ਰਾਮ ਮੁਖ ਦੇ ਵਿੱਚੋਂ ਨਿਕਲ ਆਉਂਦਾ ਹੈ। ਫਿਰ ਵਾਹਿਗੁਰੂ ਜੀ ਪਰਮਾਤਮਾ ਹਰੀ ਹਰੀ ਹਰਾ, ਜਿੱਥੇ ਵੀ ਪਰਮਾਤਮਾ ਵਸਦਾ ਹੈ ਹਰੇਕ ਵਸਤੂ ਦੇ ਵਿੱਚ, ਉੱਥੋਂ ਵੀ ਫਿਰ ਪਤਾ ਲੱਗ ਜਾਂਦਾ ਹੈ ਕਿ ਇੱਥੇ ਵੀ ਬਾਪੂ ਬੈਠਾ ਹੈ, ਮੈਂ ਕੋਈ ਮਾੜਾ ਕਰਮ ਨਾ ਕਰਾਂ, ਇੱਥੇ ਵੀ ਪਰਮਾਤਮਾ ਬੈਠਾ ਹੈ। ਸੋ ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ ਤੇਰੀ ਐਡੀ ਵੱਡੀ ਕਿਰਪਾ, ਤੇਰੀ ਐਡੀ ਵੱਡੀ ਦੁਨੀਆ, ਤੇਰੀ ਐਡੀ ਵੱਡੀ ਸ੍ਰਿਸ਼ਟੀ, ਤੂੰ ਕੀ ਕੁਛ ਸਾਜ ਦਿੱਤਾ ਹੈ। ਵਾਹ ਵਾਹਿਗੁਰੂ ਵਾਹਿਗੁਰੂ, ਕਿਰਪਾ ਹੈ ਤੇਰੀ। ਮਾਲਕ ਦੀਆਂ ਬਖਸ਼ਿਸ਼ਾਂ ਲੈਣੀਆਂ ਹਨ। ਇਸੇ ਤਰ੍ਹਾਂ ਹੀ ਹਰ ਇੱਕ ਗੁਰਸਿੱਖ ਆਪਣੇ ਘਰ ਬਹਾਨੇ ਦੇ ਨਾਲ ਸਤਿਗੁਰੂ ਜੀ ਨੂੰ ਲੈ ਕੇ ਆਈਏ, ਫਿਰ ਚਰਨ ਪਰਸੀਏ, ਸਤਿਗੁਰੂ ਜੀ ਦੀ ਸੇਵਾ ਸਿਮਰਨ ਕਰੀਏ। ਸੋ ਸਤਿਗੁਰੂ ਜੀ ਦੀ ਸੰਗਤ ਬੇਨਤੀ ਹੈ ਪਰਿਵਾਰ ਵੱਲੋਂ ਕਿ ਪ੍ਰਸ਼ਾਦ ਲਓ, ਉਪਰੰਤ ਭਾਈ ਸਾਰੀ ਸੰਗਤ ਨੇ ਚਾਹ ਪਾਣੀ ਦਾ ਲੰਗਰ ਛਕ ਕੇ ਜਾਣਾ ਹੈ। ਆਓ ਸਿਮਰਨ ਦੇ ਨਾਲ ਜੁੜੀਏ, ਉਸ ਤੋਂ ਬਾਅਦ ਵਿੱਚ ਆਪਾਂ ਕਾਕੇ ਨੂੰ ਸਨਮਾਨਿਤ ਕਰਾਂਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।